ਹਾਂਜੀ ਦੋਸਤੋ, ਮੇਰੇ ਵੱਲੋਂ ਯਾਨੀ ਕਿ ਰਵਿੰਦਰ ਅਭੁੱਨ ਵਾਲਾ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਰਾਮ ਰਾਮ ਜੀ, ਜੈ ਹਿੰਦ। ਜਲਦੀ ਜਲਦੀ ਆ ਜਾਓ ਜੀ ਸਾਡੇ ਲਾਈਵ ਦੇ ਵਿੱਚ, ਸਾਡੇ ਨਾਲ ਜੁੜੋ ਅਤੇ ਆਪਾਂ ਗੱਲਬਾਤ ਕਰੀਏ ਇੱਕ ਖਾਸ ਵਿਸ਼ੇ ਤੇ, ਨਵੇਂ ਵਿਸ਼ੇ ਤੇ ਜੋ ਬੜਾ ਚਰਚਾ ਦੇ ਵਿੱਚ ਚੱਲ ਰਿਹਾ ਹੈ, ਬਹੁਤ ਖਬਰ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਹਾਂਜੀ, ਆਜੋ ਜਲਦੀ ਜਲਦੀ ਦੋਸਤੋ, ਦੇਖਦੇ ਹਾਂ ਸਾਡੇ ਸਾਥੀ ਕਿੰਨੇ ਕੁ ਜੁੜ ਰਹੇ ਨੇ, ਫਿਰ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਜੁੜ ਰਹੇ ਨੇ ਸਾਡੇ ਸਾਥੀ ਸਾਡੇ ਨਾਲ, ਗੱਲਬਾਤ ਸ਼ੁਰੂ ਕਰਦੇ ਹਾਂ। ਚੈਨਲ ਤੇ ਸਾਥੀ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਆਪਣੀ ਰਾਏ ਦਿਆ ਕਰੋ ਤਾਂ ਕਿ ਅਸੀਂ ਹੋਰ ਵੀਡੀਓ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਇਆ ਕਰੀਏ ਅਤੇ ਤੁਹਾਡੇ ਸੁਝਾਵਾਂ ਤੇ ਚੱਲਦੇ ਹੋਏ ਆਪਣੀ ਆਉਣ ਵਾਲੀ ਵੀਡੀਓ ਦੇ ਵਿੱਚ ਸੋਧ ਕਰ ਸਕੀਏ, ਅਸੀਂ ਵੀ ਕੁਝ ਸਿੱਖ ਸਕੀਏ ਤੁਹਾਡੇ ਕੋਲੋਂ, ਤੁਹਾਡੇ ਸੁਝਾਵਾਂ ਤਹਿਤ। ਸੋ ਕਮੈਂਟ ਜ਼ਰੂਰ ਕਰਿਆ ਕਰੋ ਜਦੋਂ ਸਾਡੇ ਚੈਨਲ ਤੇ ਆਉਂਦੇ ਜੇ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ, ਇਸ ਫੀਡਬੈਕ ਨਾਲ ਅਸੀਂ ਹੋਰ ਵਧੀਆ ਵਿਚਾਰ ਲੈ ਕੇ ਆਈਏ, ਨਵੀਂ ਗੱਲ ਲੈ ਕੇ ਆਈਏ। ਹਾਂਜੀ, ਆਪਾਂ ਦੇਖ ਰਹੇ ਹਾਂ ਪਿਛਲੇ ਕੁਝ ਦਿਨਾਂ ਤੋਂ ਇੱਕ ਖਬਰ ਬਹੁਤ ਚੱਲ ਰਹੀ ਹੈ, ਹਰੇਕ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਹਰ ਚੈਨਲ ਤੇ ਚੱਲ ਰਹੀ ਹੈ, ਮੇਰਠ ਮੇਰਠ ਕਤਲਕਾਂਡ। ਇੱਕ ਬਹੁਤ ਹੀ ਦਰਦਨਾਕ ਕਹਿੰਦੇ ਨੇ ਤਰੀਕੇ ਨਾਲ ਕਤਲ ਕੀਤਾ ਗਿਆ ਹੈ, ਬੜੇ ਗਲਤ ਤਰੀਕੇ ਨਾਲ ਜੋ ਹੋਇਆ। ਮੁਸਕਾਨ ਅਤੇ ਸਾਹਿਲ, ਜਿਵੇਂ ਦੱਸ ਰਹੇ ਨੇ ਕਿ ਮੁਸਕਾਨ ਅਤੇ ਸਾਹਿਲ ਉਹਨਾਂ ਨੇ ਮਿਲ ਕੇ ਸੌਰਭ ਰਾਜਪੂਤ ਦਾ ਕਤਲ ਕੀਤਾ ਹੈ। ਕਿੰਨੀ ਬੇਰਹਿਮੀ ਨਾਲ ਕਤਲ ਕੀਤਾ ਹੈ, ਆਪਾਂ ਖਬਰਾਂ ਦੇਖ ਰਹੇ ਹਾਂ, ਹਰ ਤਰ੍ਹਾਂ ਦੇ ਹਰ ਇੱਕ ਚੈਨਲ ਤੇ ਚੱਲ ਰਿਹਾ ਹੈ। ਕਤਲ ਕਰਨ ਤੋਂ ਬਾਅਦ ਉਹਦੀ ਲਾਸ਼ ਨੂੰ ਟੁਕੜੇ ਟੁਕੜੇ ਕਰਤਾ, ਉਹਨੂੰ ਕੱਟ ਕੇ ਇੱਕ ਡਰਮ ਦੇ ਵਿੱਚ ਪਾ ਦਿੱਤਾ ਸੀ, ਡਰਮ ਦੇ ਵਿੱਚ ਪਾ ਦਿੱਤਾ, ਉਹਦੇ ਵਿੱਚ ਸੀਮਿੰਟ ਪਾ ਦਿੱਤਾ, ਉਸ ਨੂੰ ਬੰਦ ਕਰ ਦਿੱਤਾ, ਖੁਰਦ-ਬੁਰਦ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਹ ਦੋਵੇਂ ਘੁੰਮਣ ਚਲੇ ਗਏ। ਜੋ ਖਬਰ ਆ ਰਹੀ, ਜੋ ਆਪਾਂ ਦੇਖ ਰਹੇ ਹਾਂ, ਸਭ ਦੇ ਸਾਹਮਣੇ ਹੀ ਹੈ।
ਪਰ ਇੱਥੇ ਗੱਲ ਇਹ ਹੈ, ਸਾਡੇ ਸਮਾਜ ਦੇ ਵਿੱਚ ਕੀ ਹੋ ਰਿਹਾ ਹੈ? ਇਹ ਤਾਂ ਮਾੜੀ ਘਟਨਾ ਹੈ ਹੀ, ਆਪਾਂ ਨੂੰ ਪਤਾ ਹੈ, ਗਲਤ ਹੋਇਆ ਹੀ ਹੈ। ਅਸੀਂ ਕੀ ਦੇਖ ਰਹੇ ਹਾਂ, ਸਾਡੇ ਸਮਾਜ 'ਚ ਕੀ ਹੋ ਰਿਹਾ ਕਿ ਸੋਸ਼ਲ ਮੀਡੀਆ 'ਤੇ YouTube shorts, Facebook reels, Instagram ਜਾਂ ਜਿੰਨੇ ਵੀ ਪਲੇਟਫਾਰਮ ਨੇ, ਉਹਦੇ 'ਤੇ ਸਾਡੇ ਲੋਕ ਕੀ ਕਰ ਰਹੇ ਨੇ, ਇੱਕ ਡਰੰਮ ਲੈ ਕੇ ਸਾਰੇ ਹੀ ਨੀਲੇ ਰੰਗ ਦਾ ਡਰੰਮ ਚੁੱਕੀ ਫਿਰਦੇ, ਡਰੰਮ ਲੈ ਕੇ ਫਿਰਦੇ ਆ, ਜਨਾਨੀਆਂ ਨੂੰ ਨਾਲ ਲੈ ਕੇ ਕਮਾਈ ਦਾ ਸਾਧਨ ਬਣਾ ਲਿਆ ਯਾਰ। ਕਤਲ ਕਾਂਡ ਨੂੰ ਕਮਾਈ ਦਾ ਸਾਧਨ ਬਣਾ ਲਿਆ ਯਾਰ ਤੁਸੀਂ ਲੋਕਾਂ ਨੇ। ਕਾਮੇਡੀ ਫਨੀ ਵੀਡੀਓ ਬਣਾ ਰਹੇ ਹੋ, ਮਜ਼ਾਕ ਸੁੱਝ ਰਿਹਾ ਤੁਹਾਨੂੰ? ਕਿਸੇ ਦਾ ਕਤਲ ਹੋ ਗਿਆ, ਤੁਹਾਨੂੰ ਮਜ਼ਾਕ ਸੁੱਝ ਰਿਹਾ। ਲੱਖ ਲਾਹਨਤਾਂ ਤੁਹਾਡੇ ਇਹੋ ਜਿਹੇ ਲੋਕਾਂ ਦੇ ਜਿਹੜੇ ਇਹੋ ਜਿਹੀਆਂ ਵੀਡੀਓ ਬਣਾ ਰਹੇ ਨਾ ਕਿ ਨੀਲੇ ਰੰਗ ਦਾ ਡਰਮ ਲੈ ਕੇ ਉਹਨੂੰ ਦਿਖਾ ਰਹੇ ਨੇ ਕਿ ਇੱਕ ਪੁਰਸ਼ ਜਾਂ ਮਰਦ ਘਰਾਂ ਦੇ ਵਿੱਚ ਡਰੇ ਪਏ ਨੇ, ਸਹਿਮੇ ਹੋਏ ਨੇ, ਕਿ ਉਹ ਇੱਕ ਨੀਲਾ ਡਰਮ ਵੇਖ ਕੇ ਕੋਈ ਕਹਿ ਰਿਹਾ ਘਰ ਦੇ ਵਿੱਚ ਡਰਮ ਪਏ ਹੈ, ਇਹਨੂੰ ਬਾਹਰ ਸੁੱਟ ਦਿਓ, ਇਹੋ ਜਿਹਾ ਡਰਮ ਘਰ 'ਚ ਨਹੀਂ ਹੋਣਾ ਚਾਹੀਦਾ, ਇਹ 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 ਪੁਰਸ਼ਾਂ ਦਾ ਕਤਲ ਹੋ ਰਿਹਾ ਜੀ ਇਹੋ ਜਿਹੇ ਡਰਮਾਂ ਕਰਕੇ। ਯਾਰ ਜ਼ਰੂਰੀ ਨਹੀਂ ਹਰ ਘਰ ਦੇ ਵਿੱਚ ਆਹੀ ਕੁਛ ਹੁੰਦਾ ਹੋਵੇ। ਕਿਸੇ ਨੇ ਗੁਨਾਹ ਕਰਤਾ, ਕਿਸੇ ਨੇ ਗਲਤ ਕਰਤਾ, ਉਹਦੇ 'ਤੇ ਕਾਮੇਡੀ ਜਾਂ ਫਨੀ ਵੀਡੀਓ ਕਿਉਂ ਬਣਾ ਰਹੇ ਜੀ ਤੁਸੀਂ ਇਹੋ ਜਿਹਾ? ਸ਼ਰਮ ਨਹੀਂ ਆਉਂਦੀ ਯਾਰ ਲੋਕਾਂ ਨੂੰ? ਕਿਸੇ ਦਾ ਕਤਲ ਹੋ ਗਿਆ, ਕਿਸੇ ਨੇ ਕਤਲ ਕਰਤਾ ਤੇ ਤੁਸੀਂ ਉਸੇ ਉਹਨੂੰ ਟ੍ਰੈਂਡਿੰਗ ਟੌਪਿਕ ਲੈ ਲਿਆ, ਚਾਰ ਪੈਸਿਆਂ ਦੀ ਖਾਤਰ, ਚਾਰ ਛਿੱਲੜਾਂ ਦੀ ਖਾਤਰ। ਲੱਖ ਦੀ ਲਾਹਨਤ ਯਾਰ ਇਹੋ ਜਿਹੇ ਬੰਦਿਆਂ 'ਤੇ ਜਿਹੜੇ ਇਹੋ ਜਿਹੇ ਕਤਲ ਕਾਂਡ ਤੇ ਕਤਲ ਕੇਸ 'ਤੇ ਵੀ ਤੁਸੀਂ ਸੇਕ ਰਹੇ ਜੇ, ਤੁਸੀਂ ਆਪਦੀਆਂ ਫਨੀ ਵੀਡੀਓ ਬਣਾ ਰਹੇ ਜੇ, ਤੁਹਾਨੂੰ ਮਜ਼ਾਕ ਸੁੱਝ ਰਿਹਾ ਕਾਹਦੇ ਵਾਸਤੇ? ਤੁਹਾਡੀਆਂ ਰੀਲਾਂ ਚੱਲਦੀਆਂ, ਤੁਹਾਡੇ ਸ਼ਾਰਟਸ ਵੀਡੀਓ ਚੱਲਦੇ ਆ, ਟ੍ਰੈਂਡਿੰਗ ਟੌਪਿਕ ਮਿਲ ਗਿਆ। ਕਿੰਨੀ ਮਾੜੀ ਸੋਚ ਹੋ ਗਈ, ਕਿੰਨਾ ਮਾੜਾ ਦਿਮਾਗ ਦੇ ਵਿੱਚ ਵੜ ਗਿਆ ਸਾਡੇ ਕਿ ਸਾਨੂੰ ਟੌਪਿਕ ਮਿਲ ਗਿਆ, ਟ੍ਰੈਂਡਿੰਗ ਟੌਪਿਕ ਮਿਲ ਗਿਆ, ਕਿਸੇ ਇੱਕ ਨੇ ਵੀਡੀਓ ਬਣਾਈ ਤਾਂ ਉੱਥੋਂ ਵੇਖਾ ਵੇਖੀ ਸਾਰਿਆਂ ਨੇ ਉਹੀ ਕੰਮ ਫੜ ਲਿਆ। ਫੇਸਬੁੱਕ, ਇੰਸਟਾਗ੍ਰਾਮ, YouTube ਭਰਿਆ ਪਿਆ ਉਹੀ ਕਾਮੇਡੀ ਵੀਡੀਓ ਨਾਲ, ਨੀਲਾ ਡਰਮ ਵੇਖ ਕੇ ਬੰਦਿਆਂ ਨੂੰ, ਪੁਰਸ਼ਾਂ ਨੂੰ ਡਰਾਈ ਜਾਂਦੇ ਨੇ ਕਿ ਘਰ ਦੇ ਵਿੱਚ ਨੀਲਾ ਡਰਮ ਪਿਆ ਤਾਂ ਸੀਮਟ ਪਿਆ ਤਾਂ ਬਸ ਇਸੇ ਕੰਮ ਵਾਸਤੇ ਹੀ ਹੈ। ਯਾਰ ਹਰ ਇੱਕ ਘਰ ਦੀ ਘਰ ਦੇ ਵਿੱਚ ਤੁਹਾਡੀਆਂ ਇਹੋ ਜਿਹੀਆਂ ਜਨਾਨੀਆਂ ਸਭ ਦੇ ਘਰ ਦੇ ਵਿੱਚ ਕਿ ਉਹ ਤੁਹਾਨੂੰ ਵੱਢ ਕੇ ਡਰਮ 'ਚ ਪਾ ਦੇਣਗੀਆਂ। ਸ਼ਰਮ ਕਰੋ ਯਾਰ, ਕੀ ਸਿੱਖਣ ਨੂੰ ਦੇ ਰਹੇ ਤੁਸੀਂ ਇਹੋ ਜਿਹੀਆਂ ਵੀਡੀਓ ਦੇ ਵਿੱਚ? ਫਨੀ ਵੀਡੀਓ, ਕਮੇਡੀ ਵੀਡੀਓ ਦੇ ਟੌਪਿਕ ਹੋਰ ਬਹੁਤ ਹੈ, ਇਹੋ ਜਿਹੇ ਵਿਸ਼ੇ ਹੋਰ ਬਹੁਤ ਹੈ।
ਪਤਾ ਨਹੀਂ ਸਾਡੇ ਸਮਾਜ ਨੂੰ ਕੀ ਹੋ ਰਿਹਾ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਸ਼ਰਮ ਨਹੀਂ ਆ ਰਹੀ ਲੋਕਾਂ ਨੂੰ? ਐਡੀ ਵੱਡੀ ਘਟਨਾ ਹੋ ਗਈ, ਕਤਲ ਹੋ ਗਿਆ ਤੇ ਸਾਡੇ ਲੋਕ ਬਸ ਸ਼ਾਰਟਸ ਰੀਲਾਂ ਬਣਾ ਬਣਾ ਕੇ ਕਾਮੇਡੀ ਕਰ ਰਹੇ ਨੇ, ਫਨੀ ਵੀਡੀਓ ਬਣਾ ਰਹੇ ਨੇ, ਮਜ਼ਾਕ ਸੁੱਝ ਰਿਹਾ ਲੋਕਾਂ ਨੂੰ। ਬੜਾ ਹੀ ਗਲਤ ਹੋ ਰਿਹਾ ਯਾਰ। ਸਾਡੇ ਦੇਸ਼ ਦੇ ਅੰਦਰ ਸਾਡੇ ਲੋਕਾਂ ਦੀ ਸੋਚ ਤੇ ਕਿੰਨੀ ਸ਼ਰਮ ਆਉਂਦੀ ਹੈ ਕਿ ਇਹੋ ਜਿਹੀ ਸੋਚ ਹੋ ਗਈ ਲੋਕਾਂ ਦੀ ਕਿ ਕਿਸੇ ਦੇ ਕਤਲ ਤੇ ਕਿਸੇ ਦੇ ਕਿਸੇ ਦੀ ਜਾਨ ਚਲੀ ਗਈ, ਉਹਦੀ ਜਾਨ ਚਲੀ ਗਈ, ਤੁਸੀਂ ਉਹਦੇ ਤੇ ਰੀਲਾਂ ਬਣਾਉਣ ਲੱਗ ਗਏ, ਵੀਡੀਓ ਬਣਾਉਣ ਲੱਗ ਗਏ। ਉਹ ਕੋਈ ਕਮੇਡੀ ਬਣਾਉਣੀ ਆ, ਫਨੀ ਬਣਾਉਣੀ ਆ ਤਾਂ ਹੋਰ ਵਿਸ਼ੇ ਬਹੁਤ ਨੇ, ਹੋਰ ਟੌਪਿਕ ਬੜੇ ਨੇ ਫਨੀ ਵੀਡੀਓ ਬਣਾਉਣ ਵਾਸਤੇ। ਇਕੱਲਾ ਤੁਹਾਨੂੰ ਨੀਲਾ ਡਰਮ ਦਿਸ ਗਿਆ, ਜਿਸ ਘਰ ਦਾ ਜੀ ਗਿਆ, ਕਿਸੇ ਦਾ ਪੁੱਤ ਗਿਆ, ਕਿਸੇ ਬੱਚੇ ਦਾ ਪਿਓ ਦੁਨੀਆ ਤੋਂ ਗਿਆ, ਉਹਨਾਂ ਤੇ ਕੀ ਬੀਤਦੀ ਹੋਣੀ ਹੈ। ਤੁਸੀਂ ਹਰ ਹਰ ਵੀਡੀਓ ਦੇ ਵਿੱਚ ਨੀਲਾ ਡਰਮ ਦਿਖਾਈ ਜਾਂਦੇ ਹੋ, ਸੀਮਿੰਟ ਦੇ ਗੱਟੇ ਦਿਖਾਈ ਜਾਂਦੇ ਹੋ, ਲੋਕਾਂ 'ਚ ਡਰ ਡਰ ਦਾ ਮਾਹੌਲ ਬ- ਬਣਾ ਰਹੇ ਹੋ ਤੁਸੀਂ ਕਿ ਆਹ ਕੁਛ ਹੋ ਰਿਹਾ, ਮਰਦ ਇਨਸਾਨ ਪੁਰਸ਼ ਡਰ ਰਿਹਾ। ਯਾਰ ਹਰ ਘਰ 'ਚ ਤਾਂ ਨਹੀਂ ਇਸ ਤਰ੍ਹਾਂ ਹੁੰਦਾ ਨਾ, ਤੁਸੀਂ ਹਰ ਗੱਲ ਨੂੰ ਮਜ਼ਾਕ 'ਚ ਲੈ ਰਹੇ ਹੋ। ਕਿੱਥੇ ਹੋ ਗਏ ਯਾਰ ਤੁਸੀਂ? ਤੇ ਤੁਹਾਡੇ ਸ਼ਰਮ ਹਯਾ ਹੈ ਨਹੀਂ ਲੋਕਾਂ ਨੂੰ? ਇਹੋ ਜਿਹੀਆਂ ਵੀਡੀਓ ਬਣਾ ਬਣਾ ਕੇ ਪਾ ਰਹੇ। ਫੇਸਬੁੱਕ ਭਰੀ ਪਈ ਹੈ, YouTube 'ਤੇ ਭਰਿਆ ਪਿਆ ਸ਼ਾਰਟਸ, ਇੰਸਟਾਗ੍ਰਾਮ 'ਤੇ ਅਲੱਗ-ਅਲੱਗ ਜਿੰਨੇ ਵੀ ਸੋਸ਼ਲ ਮੀਡੀਆ ਦੇ ਐਪ ਚੱਲ ਰਹੇ ਨੇ, ਜਿੱਥੇ ਵੀ ਚੱਲ ਰਹੇ ਨੇ। ਬਹੁਤ ਮਾੜਾ ਕੀਤਾ ਯਾਰ। ਇਹੋ ਜਿਹੇ ਟੌਪਿਕ ਨੂੰ, ਇਹੋ ਜਿਹੇ ਵਿਸ਼ੇ ਨੂੰ ਤੁਸੀਂ ਕਿਹੜੇ ਪਾਸੇ ਲੈ ਗਏ? ਹੈ ਨਹੀਂ ਸ਼ਰਮ, ਹੈ ਨਹੀਂ ਲੋਕਾਂ ਦੇ ਵਿੱਚ ਸ਼ਰਮ ਹਯਾ ਹੋਵੇ ਲੋਕਾਂ ਦਾ ਨਾ, ਸੋਚ ਖਤਮ ਹੋ ਗਈ ਲੋਕਾਂ ਦੀ, ਸਿਰਫ ਪੈਸਾ ਪੈਸਾ। ਅਸੀਂ ਟੌਪਿਕ ਨਹੀਂ ਵੇਖਦੇ, ਅਸੀਂ ਵਿਸ਼ਾ ਵੇਖਦੇ ਹੀ ਨਹੀਂ, ਅਸੀਂ ਕੀ ਕਰ ਰਹੇ, ਕਿਹੜੇ ਵਿਸ਼ੇ 'ਤੇ ਕੰਮ ਕਰ ਰਹੇ ਹਾਂ। ਹੋਰ ਬਹੁਤ ਨੇ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ ਬੜੇ ਵਿਸ਼ੇ ਨੇ ਜਿਨ੍ਹਾਂ 'ਤੇ ਵੀਡੀਓ ਬਣਾਈਆਂ ਜਾ ਸਕਦੀਆਂ। ਕਾਮੇਡੀ ਬਣਾਓ, ਫਨੀ ਬਣਾਓ, ਬਹੁਤ ਹੈਗੇ ਨੇ। ਕਿ ਇਸ ਤੋਂ ਪਹਿਲਾਂ ਕਦੇ ਹੋਰ ਫਨੀ ਜਾਂ ਇਹੋ ਜਿਹੀ ਵੀਡੀਓ ਕਦੇ ਬਣੀਆਂ ਨਹੀਂ, ਪਰ ਇਹੋ ਜਿਹੀ ਨਾ ਬਣਾਓ ਜਿੱਥੇ ਕਤਲ ਹੋਇਆ, ਕਿਸੇ ਦੀ ਜਾਨ ਗਈ ਹੈ। ਡੁੱਬ ਕੇ ਮਰ ਜਾਣ ਇਹੋ ਜਿਹੇ ਲੋਕ ਜਿਹੜੇ ਇਸ ਤਰ੍ਹਾਂ ਦੇ ਸ਼ਾਰਟਸ ਰੀਲ ਬਣਾ ਰਹੇ ਨੇ। ਸਾਡੇ ਚੈਨਲ 'ਤੇ ਜਿੰਨੇ ਵੀ ਸਾਥੀ ਆਏ ਨੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਸਾਰਿਆਂ ਦਾ।